ਹੋ ਰਹੀ ਹੈ, ਉੱਥੇ ਹੀ ਇੱਕ ਹੋਰ ਵੀਡੀਓ ਜਿਹੜੀ ਕਿ ਬਿਕਰਮ ਸਿੰਘ ਮਜੀਠੀਆ ਨੇ ਸਭ ਤੋਂ ਪਹਿਲਾਂ ਸਾਂਝੀ ਕੀਤੀ ਔਰ ਕਿਹਾ ਕਿ ਚੋਣ ਕਮਿਸ਼ਨ ਨੂੰ ਕਾਰਵਾਈ ਸਖਤ ਕਰਨੀ ਚਾਹੀਦੀ ਹੈ। ਉਹ MLA Harmeet Singh Pathanmajra ਹਲਕਾ ਸਨੌਰ ਤੋਂ aam aadmi party ਦੇ ਨੇ, ਡਾਕਟਰ ਬਲਬੀਰ ਸਿੰਘ ਦੇ ਲਈ, ਆਪਣੇ ਕੈਂਡੀਡੇਟ ਦੇ ਲਈ ਪ੍ਰਚਾਰ ਕਰ ਰਹੇ ਸਨ, ਪਰ ਜੱਗੋ ਤੇਰਵੀਂ ਉਦੋਂ ਹੋ ਗਈ ਜਦੋਂ ਕਹਿੰਦੇ ਕਿ ਪੱਤਰਕਾਰਾਂ ਨੇ, ਸਥਾਨਕ ਪਟਿਆਲੇ ਦਿਆਂ ਨੇ ਡੀਸੀ ਦਫ਼ਤਰ ਦੇ ਬਾਹਰ ਉਹਨਾਂ ਦੀ ਪਾਇਲਟ ਗੱਡੀ ਦੇ ਵਿੱਚ aam aadmi party ਦੇ ਪ੍ਰਚਾਰ ਦੀ ਸਮੱਗਰੀ ਦੇਖੀ ਗਈ, ਝੰਡੇ ਦੇਖੇ ਗਏ, ਪੋਸਟਰ ਦੇਖੇ ਗਏ। ਕਹਿੰਦੇ ਸਰਾਸਰ ਗਲਤ ਹੈ, ਚੋਣ ਜਾਬਤੇ ਦੀਆਂ ਧੱਜੀਆਂ ਉਡਾ ਦਿੱਤੀਆਂ ਨੇ MLA Pathanmajra ਨੇ।
ਦੇਖੋ, ਵਿਵਾਦ ਦਾ ਦੂਜਾ ਨਾਮ ਹੈਗਾ ਹਰਮੀਤ ਸਿੰਘ ਪਠਾਨਮਾਜਰਾ, ਵਿਵਾਦ ਦਾ ਦੂਜਾ ਨਾਮ ਹੈਗਾ MLA Pathanmajra. ਤੇ ਉਹਦੇ ਵਾਸਤੇ ਤਾਂ ਕੋਈ ਨਵੀਂ ਗੱਲ ਨਹੀਂ, ਕਿਉਂਕਿ ਉਹ ਆਪਣੇ ਆਪ ਨੂੰ ਬਹੁਤ ਪਾਵਰਫੁਲ MLA ਸਮਝਦੇ ਨੇ ਕਿ ਮੇਰੀ ਬਹੁਤ ਤੂਤੀ ਬੋਲਦੀ ਆ ਸਨੌਰ ਤੋਂ ਲੈ ਕੇ ਤੇ ਰੋਪੜ ਦੀਆਂ ਪਹਾੜੀਆਂ ਤੱਕ। ਤੇ ਉਹਨਾਂ ਵਾਸਤੇ ਕੋਈ ਨਵੀਂ ਗੱਲ ਨਹੀਂ ਹੈ ਕਿ ਕਾਨੂੰਨ ਦੀਆਂ ਧੱਜੀਆਂ ਉਡਾਉਣੀਆਂ ਜਾਂ ਧੌਂਸ ਜਾਂ ਸਿਆਸਤ ਦਾ MLA ਪੁਣੇ ਦਾ ਨਸ਼ਾ, ਜਦੋਂ ਸਿਰ ਚੜ੍ਹ ਕੇ ਬੋਲਦਾ ਨਾ ਜੀ, ਉਦੋਂ ਉਹ ਸੰਵਿਧਾਨ ਨੂੰ, ਕਾਨੂੰਨ ਨੂੰ ਤੇ ਭਾਰਤੀ ਚੋਣ ਕਮਿਸ਼ਨ ਵੱਲੋਂ ਲਗਾਏ ਜਾਂਦੇ ਮਾਡਲ ਕੋਡ ਆਫ ਕੰਡਕਟ ਨੂੰ ਕੁਝ ਨਹੀਂ ਸਮਝਦਾ। ਉਹ ਜੁੱਤੀ ਦੀ ਨੋਕ ਤੇ ਸਮਝਣ ਵਾਲੇ ਲੋਕ ਨੇ, ਕਿਉਂਕਿ ਹੁਣ ਸਾਰਿਆਂ ਨੂੰ ਪਤਾ ਕਿ ਚੋਣ ਕਮਿਸ਼ਨ ਵੀ ਹੁਣ ਨਾ ਉਹ ਹੋ ਗਿਆ, ਡਰਪੋਕ ਜਿਹਾ ਹੋ ਗਿਆ, ਉਹਨਾਂ 'ਚ ਵੀ ਕਾਰਵਾਈ ਕਰਨ ਦੀ ਕੋਈ ਹਿੰਮਤ ਨਹੀਂ ਆ। ਉਹਨਾਂ ਨੂੰ ਵੀ ਕੁਰਸੀਆਂ ਪਿਆਰੀਆਂ ਹੋ ਗਈਆਂ ਨੇ, ਕਿਉਂਕਿ ਹੁਣ ਕਮਿਸ਼ਨ ਦੇ ਵਿੱਚ ਉਹ ਅਫਸਰ ਲਾਏ ਜਾਂਦੇ ਨੇ ਮੋਸਟਲੀ ਰਿਟਾਇਰ ਤੇ ਮੋਸਟਲੀ ਜੀ ਹਜੂਰ ਵਾਲੇ। ਹਾਲਾਂਕਿ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ, ਇਹ ਤੇ ਪਟਿਆਲੇ ਦੇ ਜਿਹੜੇ ਰਿਟਰਨਿੰਗ ਅਫਸਰ ਆ, ਚੋਣ ਅਫਸਰ ਨੇ, ਉਹਨਾਂ ਨੂੰ ਤੇ ਤੁਰੰਤ ਨੋਟਿਸ ਲੈਣਾ ਚਾਹੀਦਾ ਹੈ। ਔਰ ਜਿਹੜੀ ਸਰਕਾਰੀ ਗੱਡੀ ਦੇ ਵਿੱਚ ਝੰਡੀਆਂ ਰੱਖੀਆਂ ਨਾ aam aadmi party ਦਾ, ਉਹ ਗੱਡੀ ਨੂੰ ਉਹ ਕਰ ਲੈਣਾ ਚਾਹੀਦਾ ਸੀ, ਨਾਮਜ਼ਦ ਕਰ ਲੈਣਾ ਚਾਹੀਦਾ ਸੀ ਉਹਨੂੰ, ਪੁਲਿਸ ਨੂੰ ਕਬਜ਼ੇ 'ਚ ਲੈ ਲੈਣਾ ਚਾਹੀਦਾ। ਔਰ ਜਿਹੜਾ ਉਸ ਗੱਡੀ ਦੇ ਵਿੱਚ ਹਰ ਆਈਓ ਚੱਲ ਰਿਹਾ, ਜੋ ਵੀ ਉਹ ਥਾਣੇਦਾਰ ਹੋਊਗਾ, ਚਾਹੇ ਐਸਆਈ ਚਾਹੇ ਸਬ ਇੰਸਪੈਕਟਰ, ਇੰਸਪੈਕਟਰ, ਉਹਨਾਂ ਤੇ ਸਸਪੈਂਡ ਕਰਨਾ ਚਾਹੀਦਾ। ਹੁਣ ਸਵਾਲ ਹੈ ਕਿ ਬਿਕਰਮ ਸਿੰਘ ਮਜੀਠੀਆ ਹੁਣਾਂ ਨੂੰ ਮੁੱਦਾ ਮਿਲ ਗਿਆ, ਔਰ ਮੁੱਦਾ ਵੀ ਜਾਇਜ਼ ਆ, ਕਿਉਂਕਿ ਜਦੋਂ ਇਹਦਾ ਮਤਲਬ ਹੈ ਕਿ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਹੋ ਰਹੀ ਆ। ਔਰ ਹਰ ਕੈਂਡੀਡੇਟ ਦੇ ਨਾਲ ਤਿੰਨ ਤਿੰਨ ਤਰ੍ਹਾਂ ਦੇ ਸੰਦੀਪ ਹੁੰਦੇ ਨੇ ਅਬਜ਼ਰਵਰ। ਇੱਕ ਜਨਰਲ ਅਬਜ਼ਰਵਰ ਹੁੰਦਾ, ਇੱਕ ਖਰਚਾ ਅਬਜ਼ਰਵਰ ਹੁੰਦਾ, ਇੱਕ ਪੁਲਿਸ ਦਾ ਆਫੀਸਰ ਹੁੰਦਾ। ਫਿਰ ਮਾਈਕਰੋ ਲੈਵਲ ਦੇ ਉਹ ਸਾਰੇ ਕੈਂਡੀਡੇਟ ਦੇ ਨਾਲ ਹੁੰਦੇ ਕਿ ਇਹਨੇ ਕੀ ਕੁਝ ਬੋਲਿਆ, ਕੀ ਕੁਝ ਰਿਕਾਰਡ ਕੀਤਾ, ਕਿੰਨਾ ਖਰਚਾ ਕੀਤਾ, ਕਿੰਨੀਆਂ ਝੰਡੀਆਂ, ਕਾਨੂੰਨ ਵਿਵਸਥਾ, ਇਹ ਸਾਰੇ ਦੂਜੇ ਸਟੇਟਾਂ ਤੋਂ ਆਏ ਨੇ। ਔਰ ਉੱਥੇ ਲੋਕਲ ਚੋਣ ਕਮਿਸ਼ਨ, ਕਿਉਂਕਿ ਇਸ ਟਾਈਮ ਜਿਹੜੇ ਸਰਕਾਰ, ਪੰਜਾਬ ਸਰਕਾਰ aam aadmi party ਦੀ ਸਰਕਾਰ ਨਹੀਂ ਹੈ, ਇਸ ਸਮੇਂ ਸਾਰਾ ਚੋਣ ਕਮਿਸ਼ਨ ਦੀ ਸਰਕਾਰ ਆ। ਤੇ ਅਜਿਹੀ ਸਥਿਤੀ ਵਿੱਚ ਸੂਬਾ ਦੇ ਜਿਹੜੇ ਮੁੱਖ ਚੋਣ ਅਧਿਕਾਰੀ ਐਸ ਬੰਸੀ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ। ਹੁਣ ਸਵਾਲ ਹੈ ਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਟਵੀਟ ਕੀਤਾ ਕਿ ਜਾਂ ਰਿਟਨ ਤੌਰ ਤੇ ਸ਼ਿਕਾਇਤ ਕੀਤੀ ਆ ਚੋਣ ਕਮਿਸ਼ਨ ਨੂੰ। ਅਗਰ ਚੋਣ ਕਮਿਸ਼ਨ ਦੀ ਸ਼ਿਕਾਇਤ ਬਿਕਰਮ ਸਿੰਘ ਮਜੀਠੀਆ ਦੀ ਬਜਾਏ ਪਟਿਆਲੇ ਤੋਂ shiromani akali dal ਦੇ ਉਮੀਦਵਾਰ ਨਰਿੰਦਰ ਕੁਮਾਰ ਸ਼ਰਮਾ ਉਰਫ NK Sharma ਸਾਹਿਬ ਕਰਦੇ ਤੇ ਜ਼ਿਆਦਾ ਵੈਲ ਐਂਡ ਗੁੱਡ ਹੁੰਦੀ। ਹੁਣ ਦੇਖਦੇ ਹੋ ਸ਼ਿਕਾਇਤ ਕਰਦੇ ਕਿ ਨਹੀਂ ਕਰਦੇ, ਲੇਕਿਨ ਜਿੰਨੇ ਵੀ ਪਾਰਟੀ ਦੇ aam aadmi party ਦੇ MLA ਨੇ, ਕਿਉਂਕਿ ਹਰ ਇੱਕ ਦਾ ਕਿ ਮੇਰੇ ਹਲਕੇ 'ਚੋਂ ਵਧੀਆ ਪਰਫਾਰਮੈਂਸ ਰਵੇ, ਮੇਰੇ ਹਲਕੇ ਤੋਂ ਸਭ ਤੋਂ ਵੱਧ ਲੀਡ ਲੈ ਕੇ ਸਾਡਾ ਕੈਂਡੀਡੇਟ ਜਿੱਤੇ, ਪਰ ਉੱਥੇ ਉਹਨਾਂ ਨੂੰ ਨਾਲ ਕਾਨੂੰਨ ਦੇ ਵੀ ਖਿਆਲ ਰੱਖਣਾ ਚਾਹੀਦਾ। ਇਹ ਨਹੀਂ ਹੁਣ ਆਪਾਂ ਕਹਿ ਸਕਦੇ ਕਿ ਪਹਿਲੀ ਵਾਰ MLA ਬਣੇ ਨੇ, ਕਿਉਂਕਿ ਇਹ ਸਾਰੇ ਦੂਜੀਆਂ ਪਾਰਟੀਆਂ ਚੋਂ ਆਏ ਨੇ, ਕੋਈ ਅਕਾਲੀਆਂ ਚੋਂ ਆਇਆ, ਕੋਈ ਕਾਂਗਰਸੀਆਂ ਚੋਂ ਆਇਆ, ਇਹਨਾਂ ਸਾਰਿਆਂ ਨੂੰ ਗੁਣ ਮੰਤਰ ਦਾ ਪਤਾ, ਜੋ ਕੁਝ ਉਹ ਕਰਦੇ ਰਹੇ ਨੇ ਇਹ ਵੀ ਉਹੀ ਕੁਝ ਕਰ ਰਹੇ ਨੇ। ਇਸ ਕਰਕੇ ਹੁਣ ਪਠਾਨਮਾਜਰਾ ਸਾਹਿਬ ਤੇ ਵੱਧ ਤੋਂ ਵੱਧ ਹੁਣ ਚੋਣ ਕਮਿਸ਼ਨ ਕੀ ਆ, MLA ਪਠਾਨ ਮਾਜਰੇ ਦਾ ਤੇ ਕੁਝ ਹੋਣਾ ਨਹੀਂ ਆ। ਉਹ ਤੇ ਜਿਹੜਾ ਥਾਣੇਦਾਰ, ਉਹ ਜਿਹੜਾ ਜਿਹਨੇ ਆਪਣੀ ਗੱਡੀ ਸਰਕਾਰੀ ਦੇ ਵਿੱਚ ਝੰਡੀਆਂ ਰੱਖੀਆਂ ਨੇ, ਉਹ ਵੱਧ ਤੋਂ ਵੱਧ ਉਹਨੂੰ ਪੁਲਿਸ ਲਾਈਨ ਭੇਜ ਦੇਣਗੇ, ਸਸਪੈਂਡ ਹੋ ਜਾਊਗਾ, ਇਸ ਤੋਂ ਵੱਡੀ ਕਾਰਵਾਈ ਕਿਉਂ ਹੋਣੀ ਚਾਹੀਦੀ। ਪਰ ਇਹ ਜਿਹੜਾ ਲੈਸਨ ਮਿਲਣਾ ਤੇ ਅਧਿਕਾਰੀਆਂ ਨੂੰ ਚਾਹੀਦਾ, ਪਰ ਉਹ ਜਿਹੜੀ ਗੱਡੀ ਨਾਲ ਚੱਲਦੀ ਉਹਨੂੰ ਵੀ ਪਤਾ ਕਿ 4 ਜੂਨ ਤੱਕ ਚੋਣ ਜਾਬਤਾ, ਆਪਾਂ ਜਿੰਨਾ ਕਿ MLA ਦੀ ਜੀ ਹਜ਼ੂਰੀ ਕਰਾਂਗੇ, ਕੱਲ੍ਹ ਨੂੰ ਤੇ ਫਿਰ ਆਪਾਂ ਚੰਗੇ ਥਾਣੇ ਦੇ ਵਿੱਚ ਜਾ ਕੇ SHO ਵੀ ਲੱਗ ਸਕਦੇ, ਕਿਉਂਕਿ ਅਫਸਰਾਂ ਦੀਆਂ ਵੀ ਤੇ ਬੜੀਆਂ ਮਜਬੂਰੀਆਂ ਨੇ। ਤੇ ਜਿਸ ਸਥਿਤੀ 'ਤੇ ਜਦੋਂ ਚੁਣੇ ਹੋਏ MLA ਕਹਿੰਦੇ ਨੇ ਉਹ ਕਰ ਦਿੰਦੇ ਨੇ, ਜਾਂ ਤੇ ਜਿਹੜਾ ਵੀ ਉਹ ਗੱਡੀ ਦੇ ਵਿੱਚ ਇੰਚਾਰਜ ਸੀ ਪੁਲਿਸ ਵਾਲੋਂ ਕਹਿੰਦੇ, ਸਮਝਾਉਂਦੇ ਪਠਾਨਮਾਜਰਾ ਸਾਹਿਬ ਨੂੰ ਕਿ ਸਰ ਸਾਡੀ ਗੱਡੀ ਦੇ ਵਿੱਚ ਨਾ ਰੱਖੋ, ਅਸੀਂ ਸਰਕਾਰੀ ਮੁਲਾਜ਼ਮ ਆ, ਅਸੀਂ ਅਗਰ ਇਲੈਕਸ਼ਨ ਕਮਿਸ਼ਨ ਦੇ ਢੇਕੇ ਚੜ੍ਹ ਗਏ ਤੇ ਸਾਡਾ ਬੜਾ ਨੁਕਸਾਨ ਹੋਊਗਾ। ਤੇ ਉਹ ਅਗਰ ਕੋਈ ਚੰਗਾ ਅਫਸਰ ਹੋਵੇ ਤੇ ਉਹ ਤੇ ਲੀਡਰ ਨੂੰ ਕਹਿ ਵੀ ਦਿੰਦਾ, ਤੇ ਜੇ ਜੀ ਹਜ਼ੂਰ ਮਾਈ ਹਜ਼ੂਰ ਜੀ ਜਨਾਬ, ਤੇ ਫਿਰ ਬੰਦਾ ਫਸ ਜਾਂਦਾ। ਕੋਈ ਗੱਲ ਨਹੀਂ, ਜੇ ਸਸਪੈਂਡ ਵੀ ਕਰ ਲਗੇ ਤੇ ਆਪੇ ਜਨਾਬ ਹੋਣੀ 4 ਤਰੀਕ ਤੋਂ ਬਾਅਦ ਬਹਾਲ ਕਰ ਦੇਣਗੇ। ਇਸੇ ਕਰਕੇ ਜਿਹੜਾ ਇਹ ਨੈਕਸਸ ਆ ਨਾ ਸਰਕਾਰੀ ਅਫਸਰਾਂ ਦਾ ਤੇ ਪੋਲੀਟੀਸ਼ਨ ਆ, ਉਹਨੇ ਹੀ ਤੇ ਪੰਜਾਬ ਨੂੰ ਜਾਂ ਦੇਸ਼ ਨੂੰ ਨੁਕਸਾਨ ਕੀਤਾ, ਉਹਨੇ ਤੇ ਬੇੜਾ ਗਰਕ ਕੀਤਾ ਹੈਗਾ। ਹੁਣ ਦੇਖਦੇ ਹਾਂ ਕਿ ਜਿਹੜੀ shiromani akali dal ਦੇ ਲੀਡਰ ਵੱਲੋਂ ਇਸ ਮਸਲੇ ਤੇ ਨੋਟਿਸ ਕੀਤਾ, ਉਹਨਾਂ ਦੇ ਧਿਆਨ ਵਿੱਚ ਆਇਆ, ਉਹਨਾਂ ਟਵੀਟ ਕੀਤੇ, ਤੇ ਜਿਹੜੇ ਭਾਰਤੀ ਚੋਣ ਕਮਿਸ਼ਨ ਦੇ ਪੰਜਾਬ 'ਚ ਨੁਮਾਇੰਦੇ ਬੈਠੇ ਨੇ ਮੁੱਖ ਚੋਣ ਅਧਿਕਾਰੀ, ਉਹ ਇਸ ਪਠਾਨਮਾਜਰਾ ਸਾਹਿਬ ਦੇ ਇਸ ਐਕਸ਼ਨ ਨੂੰ ਕਿਵੇਂ ਦੇਖਦੇ ਨੇ, ਕਿ ਉਹ DC Patiala ਕੋਲ ਰਿਪੋਰਟ ਮੰਗਦੇ ਕਿ ਨਹੀਂ ਮੰਗਦੇ, ਇਹ ਹੁਣ ਮੁੱਖ ਚੋਣ ਅਧਿਕਾਰੀ ਦਾ ਨਿਰਭਰ ਕਰਦਾ, ਕਿਉਂਕਿ ਇਹਨਾਂ ਨੇ ਰਿਕਾਰਡ ਪਟਿਆਲੇ ਵਾਲੇ DC ਕੋਲ ਮੰਗਣਗੇ, ਕਿਉਂਕਿ ਜਿਹੜੇ ਇਸ ਟਾਈਮ ਜਿੰਨੇ ਵੀ ਡਿਪਟੀ ਕਮਿਸ਼ਨਰ ਨੇ ਉਹ ਨਾਲ ਰਿਟਰਨਿੰਗ ਅਫਸਰ ਨੇ, ਉਹ ਰਿਪੋਰਟ ਲਿਖ ਕੇ ਭੇਜ ਦੇਣਗੇ। ਵੀਡੀਓ ਵੈਸੇ ਵਾਇਰਲ ਹੋ ਗਈਆਂ ਨੇ, ਉਹ ਚੰਡੀਗੜ੍ਹ ਆਊਗਾ ਰਿਕਾਰਡ, ਫਿਰ ਚੰਡੀਗੜ੍ਹ ਵਾਲੇ ਦਿੱਲੀ ਭੇਜਣਗੇ, ਦਿੱਲੀ ਵਾਲੇ ਕਾਨੂੰਨ ਪੜ੍ਹ ਲੈਣਗੇ ਕਿ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ। ਜੇ ਕਾਰਵਾਈ ਹੋ ਗਈ ਤੇ ਪੁਲਿਸ ਪਾਰਟੀ ਤੇ ਉਹਨਾਂ ਦੇ ਖਿਲਾਫ ਐਕਸ਼ਨ ਹੋਏਗਾ। ਵੱਧ ਤੋਂ ਵੱਧ ਇਹ ਹੋ ਸਕਦਾ ਕਿ ਪਠਾਨ ਮਾਜਰੇ ਸਾਹਿਬ ਨੂੰ ਚੋਣ ਪ੍ਰਚਾਰ ਵਾਸਤੇ 24 ਘੰਟੇ ਵਾਸਤੇ ਬੈਨ ਕਰ ਸਕਦੇ, ਇਸ ਤੋਂ ਵੱਡੀ ਤਾਂ ਕੋਈ ਸਜ਼ਾ ਨਹੀਂ ਹੈ। ਲੇਕਿਨ ਮਰਿਆਦਾ ਬਹੁਤ ਨਿਰਭਰ ਕਰਦੀ, ਨੈਤਿਕਤਾ ਤੇ ਫਰਜ਼ ਬਹੁਤ ਨਿਰਭਰ ਕਰਦੇ ਨੇ। ਉਹਦੇ ਸਾਰੇ ਲੀਡਰਾਂ ਵਾਸਤੇ।
ਇੱਕ ਪਾਸੇ ਜਿੱਥੇ ਇਹ ਮਸਲਾ ਉੱਭਰਿਆ ਹੈ, ਦੂਸਰੇ ਪਾਸੇ aam aadmi party ਦੇ ਵੱਲੋਂ ਇੱਕ ਸਿਆਸੀ ਗਤੀਵਿਧੀ ਹੋਰ ਹੋਈ ਹੈ, ਜਿਸ ਦੇ ਵਿੱਚ ਕਈ ਆਗੂਆਂ ਦੇ ਨਾਮ ਤੱਕ ਨਹੀਂ ਨੇ। ਉਹ ਸਟਾਰ ਪ੍ਰਚਾਰਕ ਦੀ ਸੂਚੀ ਦੀ ਗੱਲ ਕਰ ਰਹੇ ਹਾਂ, ਜਿਸ ਦੇ ਵਿੱਚ ਰਾਜ ਸਭਾ ਮੈਂਬਰਾਂ ਦੀ ਗੱਲ ਕਰੀਏ ਜਾਂ ਖਾਸ ਕਰਕੇ ਕੁੰਵਰ ਵਿਜੇ ਪ੍ਰਤਾਪ 92 ਵਿਧਾਇਕਾਂ ਵਿੱਚੋਂ ਇੱਕ ਨੇ ਜਿਹੜੇ ਉਹ ਸੂਚੀ 'ਚ ਨਜ਼ਰ ਨਹੀਂ ਆਏ। ਉਸ ਦੀ ਵਜ੍ਹਾ ਕੀ ਹੈ? ਔਰ ਇਹ ਸਟਾਰ ਪ੍ਰਚਾਰਕ ਹੈ ਜਿਹੜੇ ਕਿ ਉਹ ਆਪਣੀ aam aadmi party ਦੀ ਸਰਕਾਰ ਦੀਆਂ ਜਿਹੜੀਆਂ ਸੀਟਾਂ ਨੇ ਘੱਟੋ ਘੱਟ ਪੰਜਾਬ ਦੇ ਅੰਦਰ 13-0 ਵਾਲਾ ਸੁਪਨਾ ਪੂਰਾ ਕਰ ਸਕਣਗੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੰਦੀਪ, ਕਿਉਂਕਿ ਭਾਰਤੀ ਚੋਣ ਕਮਿਸ਼ਨ ਦੇ ਸ਼ਰਤ ਲਾ ਲਓ, ਨਿਯਮ ਲਾ ਲਓ, ਉਹਦੇ ਮੁਤਾਬਕ ਕੋਈ ਵੀ ਪਾਰਟੀ ਹਰ ਸਟੇਟ ਦੇ ਵਿੱਚ 40 ਤੋਂ ਜ਼ਿਆਦਾ ਸਟਾਰ ਪ੍ਰਚਾਰਕ ਨਹੀਂ ਰੱਖ ਸਕਦੀ। ਜਿਹੜੇ ਸਟਾਰ ਪ੍ਰਚਾਰਕ ਨੇ ਫਿਰ ਉਹਨਾਂ ਦਾ ਖਰਚਾ ਉਮੀਦਵਾਰਾਂ ਤੇ ਨਹੀਂ ਪੈਂਦਾ। ਇਹ ਇਸ ਕਰਕੇ 40 ਸਟਾਰ ਪ੍ਰਚਾਰਕ ਸਾਰੀਆਂ ਪਾਰਟੀਆਂ ਨੇ ਲਾਉਣੇ। ਹੁਣ ਜਿਹੜੇ aam aadmi party ਨੇ ਸਟਾਰ ਪ੍ਰਚਾਰਕਾਂ ਦੀ ਸੂਚੀ ਲਾਈ, ਉਹ ਬੜੀ ਇੰਟਰਸਟਿੰਗ ਆ। ਉਹਦੇ 'ਚ ਪਹਿਲਾ ਨਾਮ ਅਰਵਿੰਦ ਕੇਜਰੀਵਾਲ ਸਾਹਿਬ ਦਾ, ਦੂਜਾ ਨਾਮ ਆ ਮੈਡਮ ਸੁਨੀਤਾ ਕੇਜਰੀਵਾਲ ਦਾ, ਤੀਜਾ ਨਾਮ ਹੈ ਸੀਐਮ ਪੰਜਾਬ ਮੁੱਖ ਮੰਤਰੀ bhagwant mann ਸਾਹਿਬ ਦਾ। ਹੁਣ ਮੈਡਮ ਕੇਜਰੀਵਾਲ ਦਾ ਨਾਮ ਆਉਣਾ ਇਹ ਆਪਣੇ ਆਪ ਵਿੱਚ ਵੱਡੀ ਗੱਲ ਆ। ਬਾਕੀ ਦੋ ਜਿਹੜੇ ਉਹਨਾਂ ਦੇ ਮੰਤਰੀ ਜੇਲ੍ਹ ਦੇ ਵਿੱਚ ਨੇ, ਮਨੀਸ਼ ਸਿਸੋਦੀਆ ਸਾਹਿਬ ਔਰ ਸਤਿੰਦਰ ਜੈਨ, ਉਹ ਵੀ ਸਟਾਰ ਪ੍ਰਚਾਰਕ ਸੂਚੀ 'ਚ ਨੇ। ਰਾਘਵ ਚੱਢਾ ਸਾਹਿਬ ਜੇਰੇ ਇਲਾਜ ਨੇ, ਲੰਡਨ 'ਚੋਂ ਆਪਣੀ ਅੱਖਾਂ ਦਾ ਆਪਰੇਸ਼ਨ ਕਰਵਾ ਰਹੇ, ਉਹ ਵੀ ਸੂਚੀ 'ਚ ਆ। ਹਾਲਾਂਕਿ aam aadmi party ਦੇ ਇੱਕ ਬਹੁਤ ਹੀ ਤੇਜ਼ ਤਰਾਰ ਨੇਤਾ ਨੇ, ਦਿੱਲੀ ਵੂਮਨ ਕਮਿਸ਼ਨ ਦੀ ਚੇਅਰਪਰਸਨ ਰਹਿ ਚੁੱਕੇ ਨੇ, ਇਸ ਸਮੇਂ ਉਹ ਰਾਜ ਸਭਾ ਮੈਂਬਰ ਨੇ, ਮੈਡਮ ਸਵਾਤੀ ਮਾਲੀਵਾਲ, ਉਹ ਵੀ ਇਸ ਸੂਚੀ ਦੇ ਵਿੱਚ ਨਹੀਂ ਨੇ। ਉਹਨਾਂ ਨੂੰ ਲੈ ਕੇ ਵੀ ਦਿੱਲੀ ਬੜਾ ਰੌਲਾ ਪੈ ਰਿਹਾ ਕਿ ਉਹਨਾਂ ਦੀ ਉੱਥੇ ਕੋਠੀ ਦੇ ਵਿੱਚ ਪੀਏ ਨੇ ਕੁੱਟਿਆ ਮਾਰਿਆ ਗਾ, ਉਹ ਦਿੱਲੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਪੰਜਾਬ ਦੇ ਜਿਹੜੇ ਰਾਜ ਸਭਾ ਮੈਂਬਰ ਨੇ, ਚਾਹੇ ਉਹਦੇ 'ਚ ਲਵਲੀ ਯੂਨੀਵਰਸਿਟੀ ਵਾਲਾ ਮਾਲਕ, ਚਾਹੇ ਬਾਬਾ ਬਲਬੀਰ ਸਿੰਘ ਸੀਚੇਵਾਲ, ਚਾਹੇ ਲੁਧਿਆਣੇ ਦੇ ਸੰਜੀਵ ਅਰੋੜਾ ਸਾਹਿਬ, ਚਾਹੇ ਹਰਭਜਨ ਸਿੰਘ ਕ੍ਰਿਕਟਰ, ਜਿਹੜੇ ਇਹ ਪੰਜ ਜਾਣੇ ਨੇ ਇਹ ਗਾਇਬ ਨੇ ਜਿਹੜੀ ਸਟਾਰ ਪ੍ਰਚਾਰਕ ਸੂਚੀ 'ਚ। ਸਿਰਫ ਦੋ ਨਾਮ ਨੇ, ਇੱਕ ਸੰਦੀਪ ਪਾਠਕ ਤੇ ਇੱਕ ਰਾਘਵ ਚੱਢਾ ਸਾਹਿਬ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਸਭ ਤੋਂ ਵੱਡੇ ਤੇ ਸਟਾਰ ਪ੍ਰਚਾਰਕ ਕੌਣ ਹੋਣੇ ਚਾਹੀਦੇ ਨੇ? ਜਿਹੜੇ ਯੂਥ ਨੂੰ ਅਟਰੈਕਟ ਕਰਦੇ ਨੇ, ਉਹ ਹੋਣੇ ਚਾਹੀਦੇ ਹਰਭਜਨ ਸਿੰਘ ਕ੍ਰਿਕਟਰ। ਉਹਦਾ ਨਾਮ ਨਹੀਂ ਹੈ ਕਿਉਂਕਿ ਉਹ ਬਹੁਤ ਵੱਡਾ ਨਾਮ ਹੈ, ਯੂਥ ਉਹਨਾਂ ਨੂੰ ਵੇਖ ਕੇ ਬੜਾ ਹੋ ਸਕਦਾ ਕਿ ਇਹ ਸਾਡੇ ਪੰਜਾਬ ਦੇ ਇੱਕ ਗਰੀਬ ਘਰ ਚੋਂ ਜੰਮੇ, ਦੇਸ਼ ਵਾਸਤੇ ਖੇਡੇ, ਪਦਮ ਸ਼੍ਰੀ ਆ, ਰਾਜ ਸਭਾ ਮੈਂਬਰ ਬਣਾ ਦਿੱਤੇ। ਉਹਨਾਂ ਦੀ ਮੰਗ ਕੀ ਹੈ ਨਹੀਂ? 13 ਜਿਹੜੇ ਉਮੀਦਵਾਰ aam aadmi party ਦੇ ਚੋਣ ਲੜ ਰਹੇ, ਉਹ ਮੰਗ ਨਹੀਂ ਰਹੇ ਕਿ ਸਾਨੂੰ ਹਰਭਜਨ ਸਿੰਘ ਚਾਹੀਦਾ, ਸਾਡੇ ਇੱਥੇ ਆਓ ਜੀ, ਕਰਾਊਡ ਹੋਊਗਾ, ਲੋਕ ਜੁੜਨਗੇ। ਬਾਕੀ ਨਾਮ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ, ਜਿਹੜੇ ਅੰਮ੍ਰਿਤਸਰ ਨਾਰਥ ਤੋਂ, ਜਦੋਂ 2022 ਦੀਆਂ ਵਿਧਾਨ ਸਭਾ ਚੋਣਾਂ ਤੇ ਥੋੜ੍ਹਾ ਪਿੱਛੇ ਝਾਤੀ ਜਾ ਕੇ ਮਾਰੀਏ ਨਾ, ਕੋਈ 25 ਕੁ ਮਹੀਨੇ ਪਿੱਛੇ ਜਾਈਏ ਆਪਾਂ ਫਲੈਸ਼ਬੈਕ, ਉਦੋਂ ਸਿਰਫ ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਹੀ ਚੋਣ ਰੈਲੀਆਂ ਨਹੀਂ ਕੀਤੀਆਂ, ਕਰੀਬ 45 ਹਲਕਿਆਂ ਤੋਂ ਜ਼ਿਆਦਾ ਉਹਨਾਂ ਨੇ ਮੀਟਿੰਗਾਂ ਤੇ ਚੋਣ ਰੈਲੀਆਂ ਨੂੰ ਸੰਬੋਧਨ ਕੀਤਾ। ਉਦੋਂ ਕੁੰਵਰ ਵਿਜੇ ਪ੍ਰਤਾਪ ਹੋਣੀ ਸਟਾਰ ਪ੍ਰਚਾਰਕ ਸੀ। ਇਸ ਵਾਰ ਸਟਾਰ ਪ੍ਰਚਾਰਕ ਦੀ ਸੂਚੀ 'ਚੋਂ ਨਹੀਂ ਆ। ਵਜ੍ਹਾ ਕੀ ਆ ਕਿ ਉਹ ਨਸ਼ਿਆਂ ਦਾ ਮੁੱਦਾ ਉਠਾ ਰਹੇ ਨੇ, ਵਜ੍ਹਾ ਕੀ ਆ ਉਹ ਬੇਅਦਬੀ ਦਾ ਮੁੱਦਾ ਉਠਾ ਰਹੇ ਨੇ, ਵਜ੍ਹਾ ਕੀ ਆ ਕਿ ਉਹ ਰਾਘਵ ਚੱਢਾ ਤੇ ਗੱਲ ਕਰ ਰਹੇ ਨੇ, ਵਜ੍ਹਾ ਕੀ ਹੈ ਕਿ ਉਹ bhagwant mann ਸਾਹਿਬ ਤੇ ਸਵਾਲ ਖੜੇ ਕਰ ਰਹੇ ਨੇ। ਸ਼ਾਇਦ ਇਸੇ ਕਰਕੇ ਕੁੰਵਰ ਵਿਜੇ ਪ੍ਰਤਾਪ ਹੋਣਾ ਨੂੰ ਸਟਾਰ ਪ੍ਰਚਾਰਕ ਦੀ ਸੂਚੀ 'ਚ ਸ਼ਾਮਲ ਨਹੀਂ ਕੀਤਾ, ਕਿਉਂਕਿ ਉਹ ਖੁਦ ਹੀ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰ ਰਹੇ ਨੇ।
ਇੱਕ ਤੀਸਰਾ ਮੁੱਦਾ ਇਹ ਵੀ ਹੈ ਨਾਲ ਦੇ ਨਾਲ ਕਿ ਸਰਕਾਰ ਜੀ ਜੀ।
ਨਹੀਂ, ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰ ਰਹੇ। ਜਦੋਂ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਅੰਮ੍ਰਿਤਸਰ ਤੋਂ ਲੋਕ ਸਭਾ ਚੋਣ ਲੜ ਰਹੇ ਨੇ, ਜਦੋਂ ਆਪਣੇ ਹਲਕੇ ਦੇ ਵਿੱਚ ਉਹ ਆ ਰਹੇ ਨੇ ਧਾਲੀਵਾਲ ਸਾਹਿਬ, ਤੇ ਉੱਥੇ ਜਦੋਂ ਮੰਚ ਤੋਂ ਸੰਬੋਧਨ ਕਰਦੇ ਨੇ ਕੁੰਵਰ ਵਿਜੇ ਪ੍ਰਤਾਪ, ਉਹ ਬੇਅਦਬੀ ਦੀ ਗੱਲ ਕਰਦੇ, ਉਹ ਨਸ਼ਿਆਂ ਦੀ ਗੱਲ ਕਰਦੇ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ ਪੁਲਿਸ ਅਫਸਰ ਹੀ, ਇੱਕ ਡੀਐਸਪੀ ਇੱਕ ਐਸਪੀ ਨਸ਼ੇ ਵਿਕਾ ਰਿਹਾ, ਉਹਨੂੰ ਜਿਨ੍ਹਾਂ ਨੇ ਲਗਵਾਇਆ ਉਹ ਉਹਨਾਂ ਦਾ ਨਾਮ ਵੀ ਲੈ ਰਹੇ ਨੇ। ਸ਼ਾਇਦ ਇਸੇ ਕਰਕੇ ਕੁੰਵਰ ਵਿਜੇ ਪ੍ਰਤਾਪ ਨੂੰ ਸਟਾਰ ਪ੍ਰਚਾਰਕ ਦੀ ਸੂਚੀ 'ਚ ਸ਼ਾਮਲ ਨਹੀਂ ਕੀਤਾ। ਔਰ ਦੂਜਾ, ਜਿਹੜੇ 13 ਉਮੀਦਵਾਰ ਲੜ ਰਹੇ ਨੇ ਚੋਣ, ਉਹਨਾਂ ਨੂੰ ਵੀ ਹੋ ਸਕਦਾ ਕਿ ਆਪਾਂ ਆਪਣੇ ਹਲਕੇ 'ਚ ਬੁਲਾ ਕੇ ਕਿਉਂ ਬਲਾ ਗਲ ਪਾਉਣੀ ਆ ਵੀ ਮੈਂ ਤੇ ਇੱਥੇ ਜਿੱਤਦਾ, ਉਹਨਾਂ ਆ ਕੇ ਨੇ ਬੇਅਦਬੀ ਦਾ ਮਸਲਾ ਉਠਾਉਣਾ, ਉਹਨਾਂ ਨੇ ਆ ਕੇ ਮਸਲਾ ਉਠਾਉਣਾ ਨਸ਼ਿਆਂ ਦਾ, ਤੇ ਮੈਂ ਆਪਣੀਆਂ ਬੇੜੀਆਂ ਦੇ ਵੱਟੇ ਕਿਉਂ ਪਾਵਾਂ। ਸ਼ਾਇਦ ਇਸੇ ਕਰਕੇ aam aadmi party ਨੇ ਕੁੰਵਰ ਵਿਜੇ ਪ੍ਰਤਾਪ ਨੂੰ ਸਟਾਰ ਪ੍ਰਚਾਰਕ ਦੀ ਸੂਚੀ ਚੋਂ ਬਾਹਰ ਕੱਢਿਆ ਹੋਣਾ ਕਿ ਤੂੰ ਭਰਾਵਾ ਇੱਥੇ ਟਿਕਿਆ ਰਹਿ ਅੰਮ੍ਰਿਤਸਰ ਨਾਰਥ ਦੇ ਵਿੱਚ, ਉੱਥੇ ਪ੍ਰਚਾਰ ਕਰ, ਬਾਕੀ ਜਿਹੜੇ ਹਲਕੇ ਨੇ 13 ਲੋਕ ਸਭਾ ਲਾ ਲਓ ਜਾਂ ਫਿਰ 116 ਵਿਧਾਨ ਸਭਾ ਹਲਕੇ ਲਾ ਲਓ, ਉੱਥੇ ਤੇਰੀ ਕੋਈ ਇਹਨਾਂ ਚੋਣਾਂ ਦੇ ਵਿੱਚ ਕੋਈ ਲੋੜ ਨਹੀਂ ਆ।